ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabilifestyle cooking ਤੇ। ਤੇ ਹੁਣ ਬੱਚੇ ਸਕੂਲੋਂ ਆਏ, ਉਹਨਾਂ ਨੂੰ ਦੇ ਦਿੱਤੀਆਂ ਆਲੂ ਵਾਲੀਆਂ ਰੋਟੀਆਂ, ਤੇ ਸਵੇਰੇ ਵੀ ਉਹ ਸਕੂਲੇ ਆਲੂ ਵਾਲੀਆਂ ਰੋਟੀਆਂ ਲੈ ਕੇ ਆਏ ਸੀ। ਤੇ ਹੁਣ ਬਣਾਉਣੇ ਨੇ ਗੋਲ ਗੱਪੇ। ਤੇ ਢਿੱਲੋਂ ਸਾਹਿਬ, ਕਿੰਨੇ ਵਜੇ ਬਣਾਈਏ?
ਗੋਲ ਗੱਪੇ ਜਦੋਂ ਮਰਜ਼ੀ ਬਣਾਓ, ਸ਼ਾਮੇ ਨੂੰ ਬਣਾਓ ਪੰਜ ਵਜੇ।
ਹਾਂ, ਪੰਜ ਵਜੇ।
ਪੰਜ ਵਜੇ ਨਾਲ ਬਣਾ ਲਓ।
ਚਟਨੀ ਫਿਰ ਹੁਣੇ ਬਣਾ ਲਾਂ?
ਨਹੀਂ, ਬਣਾ ਲਓ।
ਹਾਂ, ਚਟਨੀ ਆਹੋ ਬਣਾ ਕੇ ਹੁਣੇ ਰੱਖ ਲੈਣੀ ਆ ਫਿਰ, ਚਟਨੀ ਵੀ ਤੇ ਕਾਂਜੀ ਵੀ।
ਹੁਣੇ ਬਣਾ ਲਓ, ਬਣਾ ਕੇ ਰੱਖ ਲਓ।
ਕਾਂਜੀ ਦਾ ਮੈਨੂੰ ਥੋੜੀ ਕਨਫਿਊਜ਼ਨ ਆ, ਕਾਂਜੀ ਪਤਾ ਨਹੀਂ ਕਿੱਦਾਂ ਬਣਾਉਂਦੇ ਆ, ਕਿ ਜਾਂ ਕਾਂਜੀ ਉੱਥੋਂ ਲੈ ਆਈਏ ਭਈਆਂ ਤੋਂ?
ਉਹ ਨਹੀਂ, ਉਹ ਨਹੀਂ।
ਕਿਉਂ?
ਉੱਥੋਂ ਹੀ ਖਾਓ।
ਕਾਂਜੀ ਤੇ ਉਹ ਸਫਾਈ ਦੀ ਬਣਾਉਂਦੇ, ਗੋਲ ਗੱਪੇ ਹੀ ਸਫਾਈ ਨਾਲ ਨਹੀਂ ਬਣਾਉਂਦੇ। ਗੋਲ ਗੱਪੇ ਖਾਣੇ? ਨਹੀਂ ਖਾਣੇ?
ਔਰ ਸਵਾਦ ਨਹੀਂ ਲੱਗਦੇ ਮੈਨੂੰ, ਮਿਰਚ ਲੱਗਦੇ ਆ।
ਤੁਹਾਨੂੰ ਮਿਰਚ ਲੱਗਦੀ? ਮੈਂ ਬਿਨਾਂ ਮਿਰਚ ਦੇ ਬਣਾ ਕੇ ਦਊਂਗੀ।
ਨਾ।
ਠੀਕ ਆ, ਚਲੋ ਅਸੀਂ ਖਾਵਾਂਗੇ, ਤੁਸੀਂ ਫਿਰ ਨਾ ਖਾਇਓ। ਤੇ ਨਹੀਂ ਲਿਆਉਣੀ ਫਿਰ ਕਾਂਜੀ ਵੀ ਘਰੇ ਬਣਾਉਣੀ ਆ।
ਕੀ?
ਉਹ ਨਹੀਂ, ਇਮਲੀ ਘੋਲ ਕੇ ਨਾ।
ਉਹ ਤੇ ਬਣਾਉਂਗੀ ਚਟਨੀ, ਤੇ ਮੈਂ ਬਣਾਉਣੀ ਕਾਂਜੀ।
ਕਾਂਜੀ 'ਚ ਵੀ ਇਮਲੀ ਘੋਲ ਦਿਓ। ਵਿੱਚ ਕਾਲੀ ਮਿਰਚ, ਲਾਲ ਮਿਰਚ, ਹਰੀ ਮਿਰਚ, ਸਾਰੀਆਂ ਮਿਰਚਾਂ ਪਾ ਦਿਓ।
ਉਹ 'ਚ ਥੋੜੀ ਇਮਲੀ ਬਣਾਉਂਦੇ ਆ।
ਬਣ ਗਈ।
ਹਾਂ, ਠੀਕ ਆ, ਚੱਲ
ਹੋਰ ਉਹ 'ਚ ਕੀ ਹੁੰਦਾ ਵਾ?
ਛੋਲੇ
ਨੈਟ ਤੇ ਵੇਖ ਲਓ ਨਾ
ਵੇਖ ਲੈਨੇ ਆ।
ਭਟੂਰੇ ਤੇ ਖਾਣੇ ਆਪਾਂ ਨੇ।
ਕਿੱਦਾਂ ਬਣਦੀ, ਨੈਟ ਤੇ ਵੇਖ ਲਓ।
ਕੀ ਖਾਣੇ ਆ?
ਮੈਂ ਕਦੇ ਵੀ ਨਹੀਂ ਖਾਦਾ।
ਕੀ ਨਹੀਂ ਖਾਦਾ?
ਛੋਲੇ ਭਟੂਰੇ।
ਛੋਲੇ ਭਟੂਰੇ।
ਇਹ ਛੋਲੇ ਭਟੂਰੇ ਨੂੰ ਵੰਡ ਕਰ।
ਭਟੂਰੇ ਕਹਿੰਦਾ, ਭਟੂ- ਭਟੂਰੇ ਨਹੀਂ ਕਹਿੰਦਾ, ਭਟੂਰੇ। ਅਜੇ ਉਦਣ ਖਾਦੇ ਸੀ ਤੁਸੀਂ ਛੋਲੇ ਭਟੂਰੇ, ਜਿੱਦ ਕਰ ਕਰਕੇ ਇੱਕ ਦਿਨ ਇਹਨੇ ਚੇਚੇ ਬਣਵਾਏ ਸੀ। ਤੇ ਮੈਂ ਪਾਣੀ ਗਰਮ ਧਰ ਦਿੱਤਾ ਇਹਦੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਬਣਾਉਨੇ ਆ ਇਮਲੀ ਵਾਲੀ ਚਟਨੀ, ਫਿਰ ਦੇਖਾਂਗੇ। ਢਿੱਲੋਂ ਸਾਹਿਬ ਕਹਿੰਦੇ ਆ ਕਿ ਹੁਣ ਮੈਨੂੰ ਕੁਛ ਕੁਛ ਜਿਹੜਾ ਇਹ ਡਿਫਰੈਂਟ ਡਿਫਰੈਂਟ ਬਣਾ ਕੇ ਦਿਓ, ਕਿਉਂਕਿ ਹੁਣ ਮੈਂ ਇੱਥੋਂ ਚਲੇ ਜਾਣਾ ਹੈ, ਛੁੱਟੀ ਥੋੜ੍ਹੀ ਜਿਹੀ ਰਹਿ ਗਈ ਇਹਨਾਂ ਦੀ, ਤੇ ਕੋਈ ਨਾ ਕੋਈ ਰੈਸਪੀ ਸ਼ੇਅਰ ਕਰਦੇ ਰਵਾਂਗੇ। ਅੱਜ ਆਪਾਂ ਸ਼ੇਅਰ ਕਰਦੇ ਹਾਂ ਗੋਲ ਗੱਪਿਆਂ ਦੀ ਤੇ ਚਟਨੀ ਦੀ, ਸਿੰਪਲ ਜੀ ਉਹ ਚਟਨੀ ਤਾਂ ਤਕਰੀਬਨ ਜਿਹੜੀ ਮਰਜ਼ੀ ਖਾ ਲਓ।
ਮੰਮਾ, ਮੇਰੀ ਕਿਹੜੀ ਰੋਟੀ ਆ ਕਿ ਹੈਰੀ ਦੀ ਕਿਹੜੀ ਰੋਟੀ ਆ?
ਹੈਰੀ ਦੀ ਜਿਹੜੀ ਛੋਟੇ ਪੀਸ ਵਾਲੀ, ਉਹ ਚ ਮਿਰਚਾਂ ਨਹੀਂ ਹੈਗੀਆਂ, ਉਹ ਹੈਰੀ ਦੀ ਆ।
ਕਿਹੜੀ? ਹਾਂ, ਉਹ ਉਹ ਕੱਲੀ ਆ ਨਾ ਬਸ।
ਛੋਟੇ ਵਾਲੀ, ਉਹ ਮਿਰਚਾਂ ਵਾਲੀ ਖਾ ਆ।
ਉਹ ਕੱਲੀ ਹਾਂ।
ਹਾਂ, ਉਹੀ। ਹਾਂ, ਚਲੋ ਜਾਓ, ਮਿਰਚ ਪਾਣੀ ਲੈ ਜਾਓ ਥੋੜਾ ਜਿਹਾ, ਦਹੀਂ ਖਾ ਲੈਣਾ ਸੀ। ਇਧਰ ਮੈਂ ਗਲਾਸ ਕੁ ਪਾਣੀ ਦਾ ਪਾ ਕੇ ਉਹਦੇ ਵਿੱਚ ਇਮਲੀ ਪਾ ਦਿੱਤੀ ਹੈ, ਤੇ ਇਹਨੂੰ ਆਪਾਂ ਦੋ ਤਿੰਨ ਉਬਾਲੇ ਦਵਾਵਾਂਗੇ, ਫਿਰ ਜਿਹੜਾ ਉਹ ਸੌਫਟ ਹੋ ਜਾਂਦੀ ਇਮਲੀ ਤੇ ਆਰਾਮ ਦੇ ਨਾਲ ਹੀ ਜਿਹੜੀ ਉਹ ਗਿੜਕਾਂ ਦੇ ਨਾਲੋਂ ਅਲੱਗ ਹੋ ਜਾਂਦੀ ਹੈ ਤੇ ਘੁਲ ਜਾਂਦੀ ਹੈ ਪਾਣੀ ਦੇ ਵਿੱਚ। ਮੈਂ ਨਾ ਚਟਨੀ ਬਣਾਉਂਦੀ ਬਣਾਉਂਦੀ ਨੂੰ ਵਿੱਚੇ ਮੈਨੂੰ ਫੋਨ ਆ ਗਿਆ, ਫੋਨ ਕਰਦੀ ਕਰਦੀ ਤੇ ਚਟਨੀ ਵੀ ਬਣਾਤੀ, ਸਾਰਾ ਕੁਝ ਬਣਾਤਾ। ਫਿਰ ਮੈਂ ਸੋਚਿਆ ਮੈਂ ਤੇ ਰੈਸਪੀ ਸ਼ੇਅਰ ਕਰਨੀ ਸੀ, ਤੇ ਹੁਣ ਮੈਂ ਇਦਾਂ ਹੀ ਤੁਹਾਨੂੰ ਦੱਸ ਦਿੰਦੀ ਹਾਂ ਕਿ ਮੈਂ ਕੀ ਕੀ ਕੀਤਾ ਏ। ਜਿਹੜਾ ਆਪਾਂ ਨੇ ਇਮਲੀ ਦਾ ਪਾ ਇਮਲੀ ਤੇ ਪਾਣੀ ਬੋਇਲ ਰੱਖਿਆ ਸੀ ਨਾ, ਉਹਦੇ ਵਿੱਚ ਆਪਾਂ ਨੇ ਗੁੜ ਪਾ ਦਿੱਤਾ, ਸ਼ਾਇਦ ਮੈਂ ਉਹ ਵਿਖਾਇਆ ਸੀ। ਤੇ ਉਸ ਤੋਂ ਬਾਅਦ ਫਿਰ ਜਦੋਂ ਉਹਨੂੰ ਚੰਗੀ ਤਰ੍ਹਾਂ ਉਬਾਲੇ ਆ ਗਏ, ਫਿਰ ਉਹਨੂੰ ਪਾਣੀ ਨੂੰ ਛਾਣ ਲਿਆ ਏ। ਛਾਣ ਕੇ ਇਹਦੇ ਵਿੱਚ ਮੈਂ ਪਾ ਦਿੱਤਾ ਏ ਲੂਣ, ਥੋੜਾ ਜਿਹਾ ਟੇਸਟ ਦੇ ਹਿਸਾਬ ਨਾਲ ਚਿੱਟਾ ਲੂਣ ਪਾ ਦਿੱਤਾ ਏ, ਨਾਲ ਹੀ ਕਾਲਾ ਜਿਹੜਾ ਇਹ ਕਾਲਾ ਲੂਣ ਹੁੰਦਾ ਏ ਨਾ, ਉਹ ਪਾ ਦਿੱਤਾ ਏ। ਕਾਲੀ ਮਿਰਚ ਪਾਈ ਆ ਥੋੜੀ ਜਿਹੀ, ਲਾਲ ਮਿਰਚ ਪਾਈ ਆ ਥੋੜੀ ਜਿਹੀ, ਇਹਦੇ ਵਿੱਚ ਸੁੰਡ ਸੁੰਡ ਪਾਈ ਆ। ਤੇ ਮੈਂ ਸੌ ਅਜਵਾਇਣ ਤੇ ਸੌਂਫ ਤੇ ਨਾਲੇ ਜਿਹੜਾ ਏ ਉਹ ਜੀਰਾ, ਤਿੰਨਾਂ ਚੀਜ਼ਾਂ ਨੂੰ ਰੋਸਟ ਕਰਕੇ ਨਾ ਤਵੇ ਦੇ ਉੱਤੇ ਤੇ ਵੇਲਣੇ ਦੇ ਨਾਲ ਪੀਸ ਕੇ ਬਰੀਕ ਕਰਕੇ ਵਿੱਚ ਪਾ ਦਿੱਤਾ ਏ।
ਮਮਾ, ਮਮਾ ਜੀ, ਮਮਾ ਜੀ, ਉਹ ਨਾ ਅੱਜ
ਹਾਂਜੀ, ਦੱਸੋ ਜੀ।
ਮੇਰੇ ਮੇਰੇ ਉਬਲੇ ਹੋਏ ਆਲੂ ਹੀ, ਇਹਨਾਂ ਦੇ ਵਿੱਚ ਦੋ ਆਲੂ ਲੈ ਕੇ ਉਹਨਾਂ ਦੇ ਵਿੱਚ ਪਿਆਜ਼ ਪਾਏ ਮੈਂ, ਦੋ ਪਿਆਜ਼ ਕੱਟ ਕੇ ਪਾ ਲਏ ਆ, ਕੁਛ ਪਿਆਜ਼ ਇੱਧਰ ਰੱਖ ਲਿਆ ਹੈ ਮੈਂ। ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਉਹੀ ਜਿਹੜਾ ਮੈਂ ਇਹ ਇਹਦੇ ਵਿੱਚ ਪਾਇਆ ਸੀ ਨਾ ਜੀਰਾ, ਜੀਰਾ, ਸੌਂਫ ਤੇ ਅਜਵਾਇਣ ਬਰੀਕ ਕੀਤੀ ਹੋਈ, ਉਹ ਇਹਦੇ ਵਿੱਚ ਵੀ ਥੋੜ੍ਹੀ ਜਿਹੀ ਪਾਈ ਟੇਸਟ ਦੇ ਅਕੋਰਡਿੰਗ, ਤੇ ਮਰਜ਼ੀ ਆਪਣੀ, ਜੇ ਆਪਸ਼ਨਲ ਆ ਪਾਉਣੀ ਆ ਤੇ ਪਾਓ, ਨਹੀਂ ਪਾਉਣੀ ਨਾ ਪਾਓ। ਨਾਲ ਪਾਇਆ ਇਹ ਗਰਮ ਮਸਾਲਾ। ਜੋ ਚੀਜ਼ਾਂ ਇਹਦੇ ਵਿੱਚ ਪਾਈਆਂ ਨਾ ਸਾਰੀਆਂ ਉਧਰ ਪਾਈਆਂ ਸੀ, ਉਹੀ ਚੀਜ਼ਾਂ ਸਾਰੀਆਂ ਜਿਹੜੀਆਂ ਇਹ ਆਪਾਂ ਨੇ ਕਾਂਜੀ ਬਣਾਉਣ ਵਾਸਤੇ ਇਹ 'ਚ ਪਾਈਆਂ ਏ, ਸੇਮ ਆਪਾਂ ਇਹਦੇ ਵਿੱਚ ਪਾਈਆਂ ਏ। ਜਿਹੜੀਆਂ ਦੱਸਿਆ ਸੁੰਡ ਤੇ ਥੋੜ੍ਹੀ ਇਹਦੇ ਵਿੱਚ ਮੇਥੀ ਵੀ ਪਾਈ ਐਕਸਟਰਾ ਮੈਂ, ਇਹਦੇ ਵਿੱਚ ਵੀ ਮੇਥੀ ਪਾਈ ਆ ਬਰੀਕ ਕੀਤੀ ਹੋਈ ਮਿਕਸੀ ਦੇ ਵਿੱਚ, ਗਰਮ ਮਸਾਲਾ ਏ ਤੇ ਨਾਲ ਜਿਹੜਾ ਜੀਰਾ, ਅਜਵਾਇਣ ਤੇ ਸੌਂਫ ਦਾ ਪਾਊਡਰ। ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਪੁਦੀਨਾ ਲੈ ਕੇ ਤੇ ਮਿਕਸ ਕਰਾਂਗੇ ਚਟਨੀ ਬਣਾਉਣ ਵਾਸਤੇ ਕਾਂਜੀ। ਚਟਨੀ ਆਪਣੀ ਜਿਹੜੀ ਉਹ ਪਤਲੀ ਜੀ ਬੜੀ, ਇਹਦੇ ਵਿੱਚ ਮੈਂ ਕਿਹਾ ਥੋੜ੍ਹਾ ਜਿਹਾ ਆਪਾਂ ਅਰਾਰੋਟ ਪਾ ਦਿੰਨੇ ਆ। ਇਹ ਪਾਣੀ ਵਿੱਚ ਘੋਲ ਕੇ ਆਪਾਂ ਨੇ ਅਰਾਰੋਟ ਪਾ ਦਿੱਤਾ ਹੈ ਤੇ ਦੇਖੋ ਚਟਨੀ ਜਿਹੜੀ ਆ ਉਹ ਸੰਘਣੀ ਥੋੜ੍ਹੀ ਜਿਹੀ ਹੋ ਗਈ ਪਹਿਲਾਂ ਦੇ ਨਾਲੋਂ। ਥੋੜ੍ਹੀ ਆਪਾਂ ਹੋਰ ਰਿੰਨ ਲੈਂਦੇ ਆ ਤਾਂ ਕਿ ਜਦੋਂ ਪਾਣੀ ਸੁੱਕ ਗਿਆ ਫਿਰ ਹੋਰ ਚਟਨੀ ਸੰਘਣੀ ਹੋ ਜੂਗੀ। ਜੇਕਰ ਹੋਰ ਇਸ ਤੋਂ ਵੀ ਜ਼ਿਆਦਾ ਤੁਸੀਂ ਸੰਘਣੀ ਚਾਹੁੰਦੇ ਜੇ ਤੇ ਉਹ ਜ਼ਿਆਦਾ ਅਰਾਰੋਟ ਪਾ ਸਕਦੇ ਆ, ਪਰ ਮੈਂ ਠੰਡੀ ਹੋਣ ਤੋਂ ਬਾਅਦ ਹੋਰ ਸੰਘਣੀ ਹੋ ਜਾਣੀ, ਇਸ ਕਰਕੇ ਇਹਨੂੰ ਮੈਂ ਇੱਦਾਂ ਹੀ ਰੱਖ ਦਿੰਨੀ ਸਾਈਡ ਤੇ। ਤੇ ਹੁਣ ਆਪਾਂ ਕੀ ਕਰਨਾ ਹੈ, ਕਾਂਜੀ ਤਿਆਰ ਕਰਦੇ ਹਾਂ। ਲਓ ਜੀ, ਆਪਾਂ ਜਿਹੜਾ ਇਹ ਮਸਾਲਾ ਪਾਏ ਸੀ ਨਾ ਸਾਰੇ ਹਨਾ, ਇਹਨਾਂ ਦੇ ਵਿੱਚ ਹੀ ਹੁਣ ਆਪਾਂ ਇਹ ਮੈਂ ਪੁਦੀਨਾ ਤੇ ਨਾਲ ਜਿਹੜਾ ਇਹ ਉਹ ਅਦਰਕ ਮਿਕਸ ਕਰ ਲਿਆ, ਬਰੀਕ ਕਰ ਲਿਆ ਮਿਕਸੀ ਦੇ ਵਿੱਚ। ਇਹਨੂੰ ਆਪਾਂ ਪੁਣ ਲਾਂਗੇ ਤੇ ਜਿਹੜਾ ਇਹ ਫਿਰ ਚਬਾਉਣਾ ਜਿਹਾ ਪਊਗਾ ਮੂੰਹ ਦੇ ਨਾਲ, ਜਾਂ ਫਿਰ ਪਤਲਾ ਜਿਹਾ ਕੱਪੜਾ ਲੈ ਕੇ ਉਹਦੇ ਨਾਲ ਆਪਾਂ ਛਾਣ ਸਕਦੇ ਹਾਂ। ਆਪਾਂ ਨੇ ਕੜਾਹੀ 'ਚ ਧਰਤਾ ਏ ਗੋਲ ਗੱਪੇ, ਆਪਾਂ ਇਹ ਜਿਹੜੇ ਰੈਡੀਮੇਡ ਬਣੇ ਬਣਾਏ ਇਹੀ ਵਰਤਾਂਗੇ। ਤੇ ਇਹ ਜਿਹੜੀ ਆਪਾਂ ਕਾਂਜੀ ਦਾ ਪਾਣੀ ਬਣਾਇਆ ਹੈ ਨਾ, ਦੇਖੋ ਕਿੰਨਾ ਵਧੀਆ ਵਧੀਆ ਲੱਗਣ ਦਿਆ ਏ। ਤੇ ਇਹਦੇ ਵਿੱਚ ਪਾਵਾਂਗੇ ਬੂੰਦੀ, ਥੋੜ੍ਹਾ ਹੋਰ ਸੰਘਣਾ ਹੋ ਜਾਊਗਾ। ਤੇ ਬਾਕੀ ਪਤਲਾ ਕਰਨਾ ਹੈ ਤੁਸੀਂ ਤੇ ਹੋਰ ਕਰ ਸਕਦੇ ਆ, ਪਰ ਮੈਨੂੰ ਤਾਂ ਇੰਨਾ ਥੋੜ੍ਹਾ ਥੋੜ੍ਹਾ ਸੰਘਣਾ ਜਿਹਾ ਹੀ ਚੰਗਾ ਲੱਗਦਾ ਏ। ਬੂੰਦੀ ਦੇ ਨਾਲ ਹੋਰ ਸੰਘਣਾ ਹੋ ਜਾਣਾ ਇਹਨੇ। ਤੇ ਇਹਦੀ ਵੇਟ ਕਰਨੀ ਆ ਤੇ ਗੋਲ ਗੱਪੇ ਕੱਢ ਕੇ ਇਹਨਾਂ ਨੂੰ ਸਰਵ ਕਰ ਦੇਣੇ, ਸਾਰੇ ਇਕੱਠੇ ਸਰਵ ਕਰੂੰਗੀ ਕੱਢ ਕੇ। ਇੱਕ ਹੀ ਕੰਮ ਰਹਿ ਗਿਆ ਸੀ, ਨਿੰਬੂ ਨਿਚੋੜਨਾ। ਬਸ ਨਿੰਬੂ ਨਹੀਂ ਨਿਚੋੜਿਆ, ਬੀਜ ਵੀ ਵਿੱਚੇ ਚਲੇ ਗਏ। ਬੀਜ ਨਾ ਆਪਾਂ ਵਿੱਚੋਂ ਕੱਢ ਹੀ ਲੈਂਦੇ ਆ, ਕਿਸੇ ਦੇ ਮੂੰਹ 'ਚ ਆਏ ਫਿਰ ਉਹ ਰੌਲਾ ਪਾਊਗਾ। ਕੁਛ ਰੈਡੀ ਆ ਤੇ ਹੁਣ ਆਪਣਾ ਤੇਲ ਵੀ ਗਰਮ ਆ, ਪਾਉਂਦੇ ਆ ਗੋਲ ਗੱਪੇ ਤੇ ਫਟਾਫਟ ਆਪਾਂ ਕੱਢਾਂਗੇ ਗੋਲ ਗੱਪੇ। ਪਤਾ ਨਹੀਂ ਹੁਣ ਫੁੱਲਣੇ ਆ ਕਿ ਨਹੀਂ ਫੁੱਲਣੇ। ਵੈਸੇ ਰੈਡੀਮੇਡ ਜਿਹੜੇ ਗੋਲ ਗੱਪੇ ਉਹ ਫੁੱਲ ਹੀ ਜਾਂਦੇ ਹੁੰਦੇ, ਜਿਹੜੇ ਆਪਾਂ ਘਰੇ ਬਣਾਉਂਦੇ ਆ ਨਾ ਉਹ ਨਹੀਂ ਫੁੱਲਦੇ ਹੁੰਦੇ। ਮੈਂ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਮੰਮੀ ਮੈਂ ਗੋਲ ਗੱਪੇ ਕੱਢਣ ਡਈ। ਮੰਮੀ ਕਹਿੰਦੇ ਤੁਸੀਂ ਦੱਸ ਦਿੰਦੇ, ਇੱਥੋਂ ਭੇਜ ਦਿੰਦੇ ਤੁਹਾਡੇ ਵਾਸਤੇ। ਮੈਂ ਕਿਹਾ ਨਹੀਂ, ਆਪਾਂ ਨੇ ਉਹ ਨਹੀਂ ਖਾਣੇ, ਆਪਾਂ ਨੇ ਹੋਮ ਮੇਡ ਗੋਲ ਗੱਪੇ ਖਾਣੇ ਆ, ਘਰ ਦੇ ਬਣੇ ਹੋਏ ਗੋਲ ਗੱਪੇ। ਔ ਕੁਛ ਕੁਛ ਰਹਿ ਗਏ ਆ, ਉਹਨਾਂ ਨੂੰ ਕੋਈ ਨਹੀਂ, ਕੱਲ੍ਹ ਪਾਪੜੀ ਬਣਾ ਦਾਂਗੇ ਬੱਚਿਆਂ ਨੂੰ ਜਿਹੜੇ ਰਹਿ ਗਏ ਆ। ਵਾਓ, ਕਿੰਨੇ ਵਧੀਆ ਇਹ ਜਿਹੜੇ ਰੈਡੀਮੇਡ ਗੋਲ ਗੱਪੇ ਨਾ, ਬੜੇ ਸੋਹਣੇ ਗੋਲ ਗੋਲ ਫੁੱਲਦੇ ਬੜੇ ਸੋਹਣੇ ਆ। ਪਤਾ ਨਹੀਂ ਇਹ ਕਿਵੇਂ ਬਣਾਉਂਦੇ ਆ ਕਿ ਇੰਨੇ ਸੋਹਣੇ ਫੁੱਲ ਕਿਵੇਂ ਜਾਂਦੇ ਆ। ਥੋੜ੍ਹੇ ਥੋੜ੍ਹੇ ਪਾਉਂਦੇ ਆ, ਫਿਰ ਸਾਰੇ ਫੁੱਲਣਗੇ, ਕਿਉਂਕਿ ਇਹਨਾਂ ਨੂੰ ਸ਼ਾਇਦ ਜਿਹੜਾ ਉਹ ਤੇਲ ਘੱਟ ਮਿਲਿਆ, ਉਹ ਰਹਿ ਗਏ ਫੁੱਲਣ ਵਾਲੇ।
ਪੁਰਾਣੇ ਵੈਸੇ ਕਾਫੀ ਗੋਲ ਗੱਪੇ ਮੰਮੀ ਦੇ ਹੁੰਦਿਆਂ ਦੇ ਆ, ਮੰਮੀ ਆਂਦੇ ਹੁੰਦੇ ਸੀ ਬਣਾਈਏ ਖਾਈਏ, ਪਰ ਉਦੋਂ ਬਣਾਏ ਬਣਾਏ ਨਹੀਂ। ਹੁਣ ਹੁੰਦੇ ਤੇ ਜ਼ਰੂਰ ਖਾਂਦੇ ਮੰਮੀ ਵੀ ਅੱਜ। ਮੰਮੀ ਨੇ ਖੁਸ਼ ਬੜਾ ਹੋਣਾ ਸੀ ਗੋਲ ਗੱਪੇ ਜਦੋਂ ਘਰੇ ਬਣਾ ਕੇ ਖਾਈਏ ਨਾ। ਇਹੋ ਜਿਹੀਆਂ ਚੀਜ਼ਾਂ 'ਤੇ ਖੁਸ਼ ਹੁੰਦੇ ਹੁੰਦੇ ਮੰਮੀ, ਜਦੋਂ ਚੀਜ਼ ਬਣਾ ਕੇ ਦਈਏ ਚੰਗਾ ਲੱਗਦਾ ਹੁੰਦਾ ਉਹਨਾਂ ਨੂੰ। ਓ ਵੇਖੋ, ਜਦੋਂ ਪਾਉਣ ਦੇ ਵੇਲੇ ਨਾ ਥੋੜ੍ਹੀ ਮੇਰੇ ਤੋਂ ਗਲਤੀ ਹੋ ਗਈ। ਛੋਟੀਆਂ ਛੋਟੀਆਂ ਟ੍ਰਿਕਸ ਹੌਲੀ ਹੌਲੀ ਪਤਾ ਲੱਗਦਾ ਹੈ। ਮਮਾ ਮਮਾ ਮਮਾ, ਇਹ ਇੱਦਾਂ ਕਰਕੇ ਉਲਟਾਉਣ ਦੇ ਨਾਲ ਜਿਹੜੇ ਸਾਰੇ ਗੋਲਗੱਪੇ ਫੁੱਲ ਜਾਂਦੇ ਨੇ। ਲਓ ਜੀ, ਆਪਣੇ ਗੋਲਗੱਪੇ ਬਣ ਕੇ ਆ ਸਾਰੇ ਤਿਆਰ। ਤੇ ਇੱਧਰ ਜਿਹੜੀਆਂ ਉਹ ਗੋਲਗੱਪੇ ਜਿਹੜਾ ਪਹਿਲਾਂ ਕੱਢ ਲਿਆ, ਇਹ ਆਪਾਂ ਲਾਸਟ ਪੂਰ ਕੱਢ ਲਿਆ। ਇਹ ਗੋਲਗੱਪੇ ਕਾਫੀ ਬਣ ਗਏ ਆ, ਗਰਮ ਗਰਮ ਆ, ਡਰ ਲੱਗਦਾ। ਚਲੋ ਕਰਾਂ ਸਰਵ।
ਹਾਂ।
ਓ ਮਾਈ ਗॉड, ਕਿੰਨੇ ਸੋਹਣੇ ਬਣੇ ਵੇਖੋ। ਠੀਕ ਆ,
ਹੂੰ, ਵਧੀਆ।
ਮੈਂ ਲੈ ਕੇ ਆਉਣੀ ਬਾਹਰ।
ਗੋਲ ਗੱਪੇ ਗੋਲ ਗੱਪੇ ਹੋ ਗਿਆ।
ਹਾਂ, ਲਿਆਓ।
ਇਹ ਕਿਹੜੇ ਸੂਜੀ ਵਾਲੇ ਆਟੇ ਵਾਲੇ ਆ?
ਹੈਂ, ਆਟੇ ਵਾਲੇ ਆ, ਸੂਜੀ ਵਾਲੇ ਨਹੀਂ ਲੱਗਦੇ ਮੈਨੂੰ।
ਸੂਜੀ ਵਾਲੇ ਲੱਗਦੇ ਮੈਨੂੰ ਤੇ ਆਟੇ।
ਹਮ, ਨਹੀਂ, ਆਟੇ ਵਾਲੇ ਆ। ਘਰ ਦਾ ਸਾਰਾ ਸਮਾਨ ਬਣਾਇਆ ਆਪਾਂ ਨੇ, ਹੋਮਮੇਡ ਗੋਲ ਗੱਪੇ। ਤੁਸੀਂ ਤੇ ਕਹਿ ਦਿੰਦੇ ਜੇ, ਤੁਸੀਂ ਤੇ ਕਹਿ ਦਿੰਦੇ ਜੇ ਹੋਮਮੇਡ ਚੀਜ਼ਾਂ ਖਾਣੀਆਂ, ਹੋਮਮੇਡ ਕਦੋਂ ਦੀ ਰਸੋਈ 'ਚ ਵੜੀ ਆ। ਮੈਂ ਤਾਂ ਨਹੀਂ ਹੋਮਮੇਡ ਨੂੰ ਹੱਥ ਲਾਉਂਦੀ, ਉੱਥੋਂ ਬਣਿਆ ਬਣਾਇਆ ਖਾ ਕੇ ਆ ਗਏ ਝੱਟ।
ਬਣਾ ਬਣਾਇਆ ਭਈਆਂ ਭਈਆਂ ਦੀ ਮੈਲ ਖਾਣੀ ਆ ਤੇ ਉਦਾਂ ਹੀ ਖਾ ਲਓ।
ਚੱਲ ਹਾਂ, ਨਹੀਂ ਨਾ, ਉੱਥੋਂ ਖਾ ਕੇ ਆਉਣੇ। ਮੰਮੀ ਕਹਿੰਦੇ ਸਰਹਾਲੀ ਵਾਲੇ ਬਣਾਉਣ ਕਾਹਤੋਂ ਨਹੀਂ ਆ, ਅਸੀਂ ਇੱਥੋਂ ਖਿਲਾ ਦਿੰਦੇ।
ਮੈਂ ਕਿਹਾ ਭਈਆਂ ਦੀ ਮੈਲ ਨਹੀਂ ਖਾਣੀ ਅਸੀਂ, ਮੰਮੀ ਨੂੰ ਕਹਿਣਾ।
ਆਪ ਨਹੀਂ ਖਾਂਦੇ ਸ਼ਾਇਦ ਮੰਮੀ ਹੁਣੀ,
ਆਹੋ।
ਪਰ ਮੰਮੀ ਨੂੰ ਇਹ ਨਾ ਨਾ ਔਖੀ ਹੋ ਕੇ ਲੱਗੀ, ਚੱਲ ਇੱਥੇ ਬਣਾ ਦਿੰਦੇ ਆ, ਇੱਥੋਂ ਖਿਲਾ ਦਿੰਦੇ ਆ।
ਉਹਨਾਂ ਦੇ
ਮਾਂ ਫਿਰ ਮਾਂ ਹੋਤੀ ਹੈ।
ਮਾਂ ਮਾਂ ਹੁੰਦੀ ਨਾ ਤਾਂ ਹੀ ਤੇ।
ਹਾਂ, ਘਰ ਵਾਲਾ ਘਰ ਵਾਲਾ ਹੀ ਹੁੰਦਾ ਹੈ।
ਘਰ ਵਾਲਾ ਘਰ ਵਾਲਾ ਤਾਂ ਹੀ ਤੇ ਘਰ ਵਾਲੀ ਕੰਮ ਕਰਦੀ ਹੈ, ਨਹੀਂ ਤੇ ਕਰ- ਨਹੀਂ ਤੇ ਕਵੇ ਸੱਸ ਨੇ ਭੇਜ ਹੀ ਦੇਣੇ ਆ, ਸੱਸ ਨੇ ਆਹ ਹੀ ਕਰ ਦੇਣਾ।
ਕੀ ਕੀ ਸੱਸ ਨੇ ਨਹੀਂ, ਮੰਮੀ ਨੇ, ਤੁਹਾਡੀ ਸੱਸ।
ਉਹੀ ਸੱਸ। ਆਹੋ, ਮੰਮੀ ਨੇ।
ਠੀਕ ਆ। ਲੋ ਜੀ, ਆਪਣੇ ਖੱਟੇ ਮਿੱਠੇ ਗੋਲਗੱਪੇ ਆ ਰੈਡੀ ਤੇ ਆਪਾਂ ਹੁਣ ਸਾਰਿਆਂ ਜਾਣਿਆਂ ਨੂੰ ਸਰਵ ਕਰਦੇ ਆਂ। ਆ ਲਓ ਡੈਡ ਜੀ ਗੋਲਗੱਪੇ।
ਕਿਹਨੇ ਬਣਾਏ ਆ?
ਮੈਂ ਕਿਹਨੇ ਬਣਾਏ? ਹੈਰੀ ਨੇ।
ਤੇ
ਹੈਂ, ਚੱਲ ਦਾਦੂ ਨੂੰ ਕਹੋ ਖਾ ਲਓ ਫਿਰ।
ਤੇ ਖਾ ਲੋ।
ਉਹ ਚਟਨੀ ਕਿੱਥੋਂ ਬਣਾਈ ਆ?
ਘਰੇ ਹੀ ਬਣਾਈ, ਆਪੇ ਹੀ ਬਣਾਇਆ ਸਾਰਾ ਕੁਝ। ਆ ਭਾਜੀ ਨੂੰ ਦੇ ਕੇ ਆਓ।
ਮੰਮਾ।
ਹੂੰ।
ਆ ਜਦੋਂ ਮੈਂ ਆਖਾ ਤਾਂ ਨਾ ਆ ਕੇ ਇਧਰ ਦੇਖੋ ਮੰਮਾ, ਕਮਾਲ ਕਰਨ ਵਾਲਾ।
ਹੂੰ।
ਮਾਂ ਮਾਂ ਵਾਲੇ ਕਮਾਲ ਕਰਦੇ ਤੇਰੇ।
ਗਲੇ 'ਚ ਨਾ ਗਲੇ 'ਚ ਨਾ ਫਸਾ ਲਿਓ।
ਗੰਢਾ ਅੜਕ ਲਿਆ।
ਗੰਢਾ ਠੀਕ ਆ, ਹਾਲ ਨਹੀਂ ਵੜਨਾ ਚਾਹੀਦਾ।
ਖਾ ਲਓ।
ਮੈਂ ਖਾਨਾ ਬਾਅਦ ਚ।
Thank you, thank you, thank you.
Harry ਨੇ ਨਹੀਂ ਖਾਣੇ?
ਉਦਾਂ ਉਦਾਂ।
ਹੂੰ ਸਿੰਪਲ
ਸੁੱਕੇ ਸਾਰੇ ਭਰਤੇ ਹੋਣੇ ਤੁਸੀਂ।
ਨਹੀਂ ਆ, ਮੈਂ ਖੋਲ ਦਿੰਨੀ ਆ, ਨਾ ਚੜੋ। ਆ ਗਈ ਆ, ਆ ਗਈ ਆ, ਹੱਦ ਹੋਈ ਹੈ, ਦੱਸੋ। ਆ ਗਈ, ਮੈਂ ਖੋਲਣ ਲੱਗੀ ਆ। ਉੱਤੇ ਕਾਹਤੋਂ ਚੜੇ ਜੀ? ਕਦ ਤੁਸੀਂ ਕਦੋਂ ਕਿਤੇ ਅੰਦਰ ਬਾਜਾਂ ਮਾਰਨ ਦਾ ਸੀ? ਬਾਜਾਂ ਨਹੀਂ ਮਾਰੀਆਂ? ਮੈਨੂੰ ਪਤਾ ਨਹੀਂ ਲੱਗਾ, ਮੈਂ ਦੋਵੇਂ ਹੀ ਬੂਹੇ ਬੰਦ ਕਰ ਲਏ ਆ। ਵਿਚਾਰੀ
ਹਾਂ, ਤੁਹਾਨੂੰ ਇਹ ਨਹੀਂ ਪਤਾ ਵੀ ਮੈਂ ਇੱਥੇ ਕੋਈ ਛੱਡ ਕੇ ਚੱਲੀ ਆ। ਬੂਹੇ ਬੰਦ ਕਰਕੇ ਚੱਲੀ।
ਅੰਦਰ ਜਾ ਕੇ ਅੰਦਰ ਜਾ ਕੇ ਬਹਿ ਗਈ ਮੈਂ ਆਪਦਾ ਕੰਮ ਕਰਨ ਦੀ ਹੈ ਨਾ, ਅਜੇ ਨਹੀਂ ਭਰੀ।
ਮੋਟਰ ਭਰੀ ਕਿ ਨਹੀਂ ਭਰੀ ਜੇ?
ਤੇ ਤੁਸੀਂ ਬਾਜਾਂ ਨਹੀਂ ਮਾਰੀਆਂ?
ਆਵਾਜ਼ਾਂ ਖੜਕਾਇਆ, ਇਹ ਆਵਾਜ਼ਾਂ ਸੁਣਨੀ।
ਮੈਂ ਅੱਗੇ ਖਣੀ ਆਉਂਦੇ ਆ, ਮੈਨੂੰ ਖੜਕਾ ਸੁਣਿਆ ਹੈ ਬੂਹੇ ਦਾ, ਮੈਂ ਕਿਹਾ ਕਿਤੇ ਆਉਂਦੇ ਆ।
ਉਹ ਬੰਦ ਕਰੇ, ਬੰਦ ਕਰੇ, ਬੰਦ ਕਰੇ,
ਬੰਦ ਨਾ ਕਰਿਓ ਹਲੇ।
ਬੰਦ ਕਰ ਦੋ।
ਜਲਦੀ ਆ ਜਾਓ ਬਾਹਰ। ਨਿਆਣਿਆਂ ਵਾਲੇ ਕੰਮ ਕਰਦੇ ਆ, ਛਾਲਾਂ ਮਾਰਦੇ ਫਿਰਦੇ ਇੱਧਰ ਉੱਧਰ। ਚਲੋ ਭੱਜ ਕੇ ਆਓ ਦੋਵੇਂ ਜਾਣੇ। ਚਲੋ ਜਲਦੀ ਆ ਜਾਓ।
ਦੇਵਾ, ਰੋੜੇ ਨਹੀਂ ਮਾਰਨੇ।
ਹਾਏ, ਚਾਰ ਵੱਜ ਵੀ ਗਏ ਆ।
ਤੈਨੂੰ ਕੁਝ ਨਹੀਂ ਬੜਦੀ।
ਵੇਖ ਵੇਖ, ਐਵੇਂ ਹੀ, ਐਵੇਂ ਹੀ, ਐਵੇਂ ਹੀ ਫਾਲਤੂ।
ਹਾਏ, ਭਾਵੇਂ ਉਹ ਅੰਕਲ ਬੈਠਣ ਹੁਣ ਡਰੇ ਜੇ।
ਉਹ ਦੋ ਜਣੇ ਨਿਕਲ ਆਏ।
ਤੁਸੀਂ ਵੀ ਮਾਰ ਲਓ,
ਮਾਰਦਾ
ਫੜ ਲਓ, ਫੜ ਲਓ।
ਪਾਇਆ ਪਾਇਆ।
ਚੱਲ ਕਰੇ।
ਸਭ
ਆ ਵੇ, ਹਾਏ, ਉਧਰ ਵੀ ਇੱਕ ਕੁੱਤਾ ਆਇਆ ਜੀ, ਉਧਰ ਵੀ ਇੱਕ ਕੁੱਤਾ।
ਸਭ ਤੋਂ ਵੱਡੇ ਕੁੱਤੇ ਤੁਸੀਂ ਜੇ।
ਹਾਂ, ਕੀ ਕਿਹਾ?
ਸਭ ਤੋਂ ਵੱਡੇ ਕੁੱਤੇ ਮੈਂ ਕਿਹਾ ਤੁਸੀਂ ਜੇ।
ਸ਼ਾਬਾਸ਼, ਵੈਰੀ ਗੁੱਡ।
ਇਧਰ ਦੇਖਿਓ, ਇਧਰ ਦੇਖਿਓ ਮਮਾ।
ਕਿਹੋ ਜਿਹੇ ਵਰਡ ਬੋਲਦੇ ਆ। ਹਾਂ, ਹਾਏ, ਪਾਪਾ ਉਧਰ ਵੇਖ ਕੁੱਟਣ ਲੱਗੇ ਉਹਨੂੰ।